ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਅਸੀਂ ਤੁਹਾਡੇ ਲਈ Hot pink ਸੂਟਾਂ ਦੀ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਸਾਰੇ ਹੀ ਸੂਟ ਬਹੁਤ ਪਸੰਦ ਆਉਣਗੇ। ਸਾਰੇ ਹੀ ਸੂਟਾਂ ਦੇ ਡਿਜ਼ਾਈਨ ਬਹੁਤ ਹੀ ਵਧੀਆ ਤੇ ਯੂਨੀਕ ਹਨ ਜੀ। ਹਾਂਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਰਚੇਜ਼ ਕਰਨਾ ਹੋਵੇ ਤੇ ਸਾਡੇ WhatsApp number 9815564812 ਤੇ ਕੰਟੈਕਟ ਕਰ ਸਕਦੇ ਹੋ। ਫਿਰ ਤੋਂ ਦੁਬਾਰਾ ਦੱਸ ਦਈਏ, 9815564812 ਤੇ ਕੰਟੈਕਟ ਕਰ ਸਕਦੇ ਹੋ ਜੀ। ਪੂਰੀ ਤਰ੍ਹਾਂ ਜਾਣਕਾਰੀ ਲੈ ਸਕਦੇ ਹੋ ਕਿਸੇ ਵੀ ਸੂਟ ਬਾਰੇ। ਤੁਸੀਂ WhatsApp message ਵੀ ਕਰ ਸਕਦੇ ਹੋ ਜੀ। ਆਨਲਾਈਨ ਸ਼ਿਪਿੰਗ ਚਾਰਜ ਫ੍ਰੀ ਹੈ। ਬਾਕੀ ਹਰ ਇੱਕ ਸੂਟ ਡਿਜ਼ਾਈਨ ਦੇ ਨਾਲ ਉਹਨਾਂ ਦਾ ਰੇਟ, ਉਹਨਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਗਿਆ ਹੈ ਤਾਂ ਕਿ ਤੁਹਾਨੂੰ ਪਰਚੇਜ਼ ਕਰਨ ਵਿੱਚ ਕੋਈ ਵੀ ਦਿੱਕਤ ਨਾ ਆਵੇ ਜੀ।
ਸੋ ਸਾਰੇ ਹੀ ਡਿਜ਼ਾਈਨ ਅਲੱਗ-ਅਲੱਗ ਹਨ, ਸਾਰਿਆਂ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਗਿਆ ਹੈ।
ਹਾਂਜੀ।
ਤੁਸੀਂ ਇਹਨਾਂ ਸੂਟਾਂ ਦਾ ਕੰਮ ਦੇਖ ਸਕਦੇ ਹੋ ਕਿ ਕਿੰਨਾ ਨੀਟ ਐਂਡ ਕਲੀਨ ਕੀਤਾ ਗਿਆ ਹੈ। ਤੋਹਫੇ ਹੀ ਤਿਆਰ ਕੀਤੇ ਗਏ ਹਨ ਇਹਨਾਂ ਸੂਟਾਂ ਨੂੰ ਤੁਹਾਨੂੰ ਦੇਣ ਵਾਸਤੇ। ਸੋ ਤੁਸੀਂ ਇਹਨਾਂ ਨੂੰ ਜ਼ਰੂਰ ਸਾਡੇ ਕੋਲੋਂ ਪਰਚੇਜ਼ ਕਰੋ ਜੀ। ਇਹ ਜਿਸ ਤਰ੍ਹਾਂ ਕਿ ਬ੍ਰਾਈਡਲ ਸੂਟ ਹੈ। ਹਾਂਜੀ, ਵਿਆਹ ਵਾਲਾ ਇਹ ਸੂਟ ਤਿਆਰ ਕਰਵਾਇਆ ਗਿਆ ਹੈ ਕਿ ਫੁੱਲ ਹੈਵੀ ਵਰਕ ਦੇ ਨਾਲ ਇਸ ਦਾ ਸੂਟ ਹੈ ਜੀ। ਇਸ ਦੀ ਬੋਟਮ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਹੈ, ਬਾਜੂ ਵਰਕ ਵੀ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਹੈ ਇਸ ਦਾ, ਫੋਰ ਸਾਈਡਡ ਲੈਸ ਦੇ ਨਾਲ ਤਿਆਰ ਕਰਵਾਇਆ ਗਿਆ ਹੈ। ਇਸ ਦੇ ਉੱਪਰ ਆ ਬਾਜੂ ਵਰਕ ਹੈ ਜੀ, ਇਹ ਵਾਲਾ ਬੋਟਮ ਵਰਕ ਹੈ। ਹਾਂਜੀ, ਬਹੁਤ ਹੀ ਸੋਹਣਾ ਯੂਨੀਕ ਡਿਜ਼ਾਈਨ ਤਿਆਰ ਕਰਵਾਇਆ ਗਿਆ ਹੈ। ਇਹ ਵਾਲਾ ਵੀ ਤੁਸੀਂ suit as a bridal purchase ਕਰ ਸਕਦੇ ਹੋ ਜੀ। ਵਿਆਹ ਵਾਲੇ ਦਿਨ ਵਾਸਤੇ ਇਹ ਸੂਟ ਤੁਸੀਂ ਪਰਚੇਜ਼ ਕਰੋਗੇ ਤਾਂ ਬਹੁਤ ਹੀ ਵਧੀਆ ਢੰਗ ਨਾਲ ਵੈਡਿੰਗ ਸੂਟ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਓਰੀਜਨਲ ਮਿਰਰ ਵਰਕ ਤੇ ਤਿਆਰ ਕਰਵਾਇਆ ਗਿਆ ਹੈ। ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਗਿਆ ਹੈ। ਮਿਰਰ ਵਰਕ ਦਾ ਕੰਮ ਹੋਣ ਕਾਰਨ ਇਹ ਸੂਟ ਹੋਰ ਵੀ ਜ਼ਿਆਦਾ ਹੈਵੀ ਹੋ ਜਾਂਦੇ ਹਨ। ਹਾਂਜੀ, ਹਰ ਇੱਕ ਸੂਟ ਦਾ ਪ੍ਰਾਈਸ ਮੈਂਸ਼ਨ ਹੈ ਜੀ। ਅਗਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰਨਾ। ਫੈਸ਼ਨ ਫੈਮਿਨਾ, ਘੁਮਾਰ ਮੰਡੀ, ਲੁਧਿਆਣਾ ਵਿੱਚ ਸਾਡੀ ਸ਼ਾਪ ਹੈ ਜੀ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਆਪਣੇ ਪਸੰਦੀਦਾ ਸੂਟ ਜ਼ਰੂਰ ਖਰੀਦੋ ਜੀ। ਜੇਕਰ ਤੁਸੀਂ ਸਾਡੀ ਇਹਨਾਂ ਵੀਡੀਓ ਨੂੰ ਪਸੰਦ ਕਰਦੇ ਹੋ ਤਾਂ ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਜਾਵੇ। ਟਰੈਂਡਿੰਗ ਵਿੱਚ ਚੱਲ ਰਹੀ ਸੂਟ ਅਸੀਂ ਹਮੇਸ਼ਾ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਂਦੇ ਹਾਂ ਜੀ। ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨਾਂ ਨਾਲ ਇਹ ਸੂਟ ਤਿਆਰ ਕਰਵਾਏ ਗਏ ਹਨ, ਖਾਸ ਤੌਰ ਤੇ ਬ੍ਰਾਈਡਲ ਵਾਸਤੇ। ਹਾਂਜੀ, ਤੁਸੀਂ ਇਹਨਾਂ ਨੂੰ ਕਿਸੇ ਵੀ ਵੈਡਿੰਗ ਫੰਕਸ਼ਨ, ਫੈਸਟੀਵਲ, ਕਿਸੇ ਵੀ ਓਕੇਸ਼ਨ ਵਿੱਚ ਪਾਰਟੀ ਤੇ ਵੇਅਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਇਹ ਸੂਟ ਹਨ ਜੀ, ਬਹੁਤ ਹੀ ਪਿਆਰੇ।
ਇਹ ਵਾਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਥੋੜ੍ਹਾ ਬਨਾਰਸੀ ਕੰਮ ਕੀਤਾ ਗਿਆ ਹੈ। ਇਸ ਵਿੱਚ ਬਹੁਤ ਹੀ ਪਿਆਰਾ ਵੀਵਿੰਗ ਦਾ ਕੰਮ ਹੈ। ਇਹ ਵਾਲਾ ਸੂਟ ਜਿਸ ਤਰ੍ਹਾਂ ਰਾਜਾ ਰਾਣੀ ਸੂਟ ਚੱਲੇ ਸੀ, ਉਸ ਦੇ ਨਾਲ ਦਾ ਹੀ ਹੈ। ਇਸ ਦੇ ਉੱਤੇ ਬਹੁਤ ਹੀ ਪਿਆਰਾ ਕੰਮ ਕੀਤਾ ਗਿਆ ਹੈ। ਇਹ ਵਾਲਾ ਡਿਜ਼ਾਈਨ ਤੁਹਾਨੂੰ ਦੁਬਾਰਾ ਕਿਤੇ ਹੋਰ ਨਹੀਂ ਮਿਲੇਗਾ। ਹਾਂਜੀ, ਇਹ ਵਾਲਾ ਸੂਟ ਵੀ ਮਿਰਰ ਵਰਕ ਵਿੱਚ ਹੈ ਜੀ। ਇਸ ਦਾ ਘੇਰਾ ਦੇਖੋ ਕਿੰਨਾ ਵਧੀਆ ਕੱਢਿਆ ਹੋਇਆ ਹੈ ਔਰ ਸੂਟ ਨਾਲੋਂ ਜ਼ਿਆਦਾ ਹੈਵੀ ਕੰਮ ਇਸ ਦੇ ਦੁਪੱਟੇ 'ਤੇ ਕੀਤਾ ਗਿਆ ਹੈ। ਬਹੁਤ ਹੀ ਪਿਆਰਾ ਕੰਮ ਕੀਤਾ ਗਿਆ ਹੈ। ਹਾਂਜੀ, ਮਿਰਰ ਵਰਕ ਵੀ ਇਸ ਦੇ ਵਿੱਚ ਜੜਵੇਂ ਲਗਾਏ ਗਏ ਹਨ। ਇਹ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਉੱਤੇ ਹੈਂਡ ਵਰਕ ਦਾ ਕੰਮ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਹੈਂਡ ਵਰਕ ਤੇ ਸਾਰੇ ਹੀ ਸੂਟ ਬਹੁਤ ਹੀ ਮਹਿੰਗੇ ਪ੍ਰਾਈਸ ਵਿੱਚ ਵਿਕਦੇ ਹਨ। ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਕਿਉਂਕਿ ਇਹਨਾਂ ਨੂੰ ਤਿਆਰ ਕਰਨ ਵਿੱਚ ਹੀ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਸੋ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਮਾਣ ਦਿੰਦੇ ਹੋ, ਤਾਂ ਇਸ ਲਈ ਅਸੀਂ ਤੁਹਾਨੂੰ ਰੈਕਮੈਂਡ ਕਰਾਂਗੇ ਕਿ ਤੁਸੀਂ ਇਹ ਜ਼ਰੂਰ ਹੀ ਖਰੀਦੋ, ਚਾਹੇ ਤੁਸੀਂ ਔਨਲਾਈਨ ਸ਼ੋਪਿੰਗ ਕਰੋ ਅਤੇ ਚਾਹੇ ਤੁਸੀਂ ਸ਼ੋਪ 'ਤੇ ਆ ਕੇ ਸ਼ੋਪਿੰਗ ਕਰੋ। ਇੱਕ ਵਾਰੀ ਜ਼ਰੂਰ ਇਹ ਸੂਟ ਤੁਸੀਂ ਪਰਚੇਜ਼ ਕਰੋ ਅਤੇ ਇਹਨਾਂ ਨੂੰ ਆਪਣੇ ਸਾਈਜ਼ ਅਕੋਰਡਿੰਗਲੀ ਸਟਿਚ ਕਰਵਾਓ, ਤਾਂ ਦੇਖੋਗੇ ਕਿ ਤੁਸੀਂ ਕਿੰਨੇ ਹੀ ਸੋਹਣੇ ਲੱਗਦੇ ਹੋ। ਹਾਂਜੀ, ਬਹੁਤ ਹੀ ਪਿਆਰੇ ਕੰਮ ਦੇ ਨਾਲ ਇਹ ਸੂਟ ਤਿਆਰ ਕਰਵਾਏ ਗਏ ਹਨ। Thank you so.